ਦਿਨੋਂ ਦਿਨ ਵੱਧ ਰਹੇ ਨਸ਼ੇ ਨੂੰ ਰੋਕਣ ਅਤੇ ਨੌਜਵਾਨ ਪੀੜ੍ਹੀ ਨੂੰ ਜਾਗਰਤ ਕਰਨ ਲਈ ਅਕਾਲ ਅਕੈਡਮੀ ਜੰਡ ਸਾਹਿਬ ਦੇ ਵਿਦਿਆਰਥੀਆਂ ਵੱਲੋਂ ਰੈਲੀ ਕੀਤੀ ਗਈ। ਰੈਲੀ ਦੌਰਾਨ ਉਹਨਾਂ ਨਸ਼ੇ ਛੱਡੋ, ਕੋਹੜ ਕੱਢੋ ਦੇ ਨਾਅਰੇ ਲਾਏ ਗਏ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਤੁਸੀਂ ਦੇਖ ਰਹੇ ਇਹ ਰਿਪੋਰਟ।
ਨਸ਼ੇ ਤਿਆਗੋ, ਨਸ਼ਾ ਛੱਡੋ, ਕੋਹੜ ਕੱਢੋ, ਨਸ਼ਾ ਛੱਡੋ, ਕੋਹੜ ਕੱਢੋ।
ਬੇਟੇ, ਕੀ ਨਾਮ ਹੈ?
ਅਜੇਵੀਰ ਸਿੰਘ।
ਅਜੇਵੀਰ ਸਿੰਘ, ਜੋ ਤੁਸੀਂ ਅੱਜ ਨਸ਼ੇ ਵਿਰੁੱਧ ਰੈਲੀ ਕੱਢੀ ਗਈ ਹੈ, ਇਹ ਕਿਸ ਸਕੂਲ ਵੱਲੋਂ ਕੱਢੀ ਗਈ ਹੈ?
ਅਕਾਲ ਅਕੈਡਮੀ ਜੰਡ ਸਾਹਿਬ। ਆਪਣੇ ਪੰਜਾਬ ਦਾ ਯੂਥ ਆ, ਉਹ ਬਹੁਤ ਜ਼ਿਆਦਾ ਨਸ਼ਿਆਂ ਵੱਲ ਜਾ ਰਿਹਾ ਹੈ। ਪੰਜਾਬ ਦੇ ਪੰਜਾਂ ਦਰਿਆਵਾਂ ਤੋਂ ਬਾਅਦ ਛੇਵਾਂ ਦਰਿਆ ਹੁਣ ਨਸ਼ਿਆਂ ਦਾ ਵਗ ਰਿਹਾ ਹੈ ਜੀ। ਇਸ ਨਸ਼ੇ ਨੂੰ ਰੋਕਣ ਲਈ ਸਾਡਾ ਕਲਗੀਧਰ ਟਰਸਟ, ਜਿਨ੍ਹਾਂ ਦੇ ਅਸੀਂ ਮੈਂਬਰ ਹਾਂ, ਅੱਜ ਅਸੀਂ ਰੈਲੀ ਕੱਢਣ ਜਾ ਰਹੇ ਹਾਂ, ਨਸ਼ਾ ਛੱਡੋ, ਕੋਹੜ ਕੱਢੋ।
ਤੁਸੀਂ ਰੈਲੀ ਕੱਢੀ ਹੈ, ਇਹ ਕਿਹਨਾਂ ਦੀ ਯੋਗਵਾਈ ਹੇਠ ਕੱਢੀ ਗਈ ਹੈ?
ਇਹ ਸਾਡੇ ਪ੍ਰਿੰਸੀਪਲ ਮੈਮ ਸੁਸ਼ੀਲ ਸੁਨੀਤਾ ਮੈਮ ਦੀ ਅਗਵਾਈ ਹੇਠ ਕੱਢੀ ਗਈ ਹੈ ਜੀ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ਿਆਂ ਨਾਲ ਪਰਿਵਾਰ ਟੁੱਟ ਜਾਂਦਾ ਹੈ ਜੀ ਅਤੇ ਬੰਦਾ ਮਰ ਜਾਂਦਾ ਹੈ ਜੀ, ਜ਼ਿੰਦਗੀ ਖਤਮ ਹੋ ਜਾਂਦੀ ਹੈ, ਆਪਣੀ ਹੀ ਨਹੀਂ, ਆਪਣੇ ਸਾਰੇ ਪਰਿਵਾਰ ਦੀ ਹੀ ਖਤਮ ਹੋ ਜਾਂਦੀ।
ਨਸ਼ੇ ਤਿਆਗੋ, ਨਸ਼ਾ ਛੱਡੋ, ਕੋਹੜ ਕੱਢੋ, ਨਸ਼ਾ ਛੱਡੋ, ਕੋਹੜ ਕੱਢੋ।
ਕਿਸੇ ਨੂੰ ਕਹਿਣ ਨਹੀਂ ਦੇਣਾ।